ਦੁੱਖ ਬਹੁਤ ਆਉਂਦਾ ਕਿ ਇੱਕ ਸ਼ਹੀਦ ਦਾ ਪੁੱਤਰ ਖੜਾ ਹੋਇਆ ਹੋਵੇ ਤੇ ਵੋਟ 700 ਹੀ ਪਵੇ। ਤੇ ਬੜੇ ਲਾਂਭੇ ਦਿੰਦੇ ਹੁੰਦੇ ਸੀ ਆਪਾਂ ਵੀ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਖੜੇ ਕਰਨੇ ਚਾਹੀਦੇ, ਅਕਾਲੀ ਦਲ ਨਹੀਂ ਆਇਆ ਤੇ ਫਿਰ ਇੱਥੇ ਤਾਂ ਆਪਾਂ ਸਾਰੇ ਪੰਥ ਨੇ ਵੀ ਹੀਰਾਂ ਖਿੱਚ ਦੇਣੀਆਂ ਸੀ। ਤੇ ਪਰ ਬੌੜਿਆ ਕੌਣ ਹੈ? ਨਹੀਂ ਬੌੜਿਆ ਤੇ ਵੋਟ ਨਹੀਂ ਪਈ। ਉਹ ਲੋਕ ਕਿੱਥੇ ਨੇ ਜਿਹੜੇ ਸੁਖਰਾਜ ਸਿੰਘ ਦੇ ਹੱਕ 'ਚ ਕਾਂਗਰਸੀ ਵੀ ਆ ਕੇ ਬਹਿੰਦੇ ਰਹੇ, ਨਾਲ ਫੋਟੋ ਖਿਚਾਉਂਦੇ ਰਹੇ ਆ? ਉਹ ਆਮ ਆਦਮੀ ਵਾਲੇ ਐਮਐਲਏ ਮੰਤਰੀ ਕਿੱਥੇ ਨੇ ਜਿਹੜੇ ਸੁਖਰਾਜ ਸਿੰਘ ਨਾਲ ਫੋਟੋ ਖਿਚਾਉਂਦੇ ਰਹੇ ਨੇ, ਅਕਾਲੀ ਦਲ ਖਿਲਾਫ ਭੜਕਾਉਂਦੇ ਰਹੇ ਆ? ਤੇ ਉਹ ਪੰਥ ਕਿੱਥੇ ਨੇ ਜਿਹੜੇ ਕਹਿੰਦੇ ਸੀ ਇੱਕ ਵੀ ਬੌੜਿਆ ਨਹੀਂ? ਦੁੱਖ ਹੈ, ਵੋਟ ਚਲ ਨਹੀਂ ਪਈ ਬਾਅਦ ਦੀ ਗੱਲ ਹੈ, ਵੋਟ ਨਹੀਂ ਪਈ ਬਾਅਦ ਦੀ ਗੱਲ ਹੈ, ਦੁੱਖ ਹੈ, ਪਰ ਇੱਕ ਵੀ ਪੰਥਕ ਨਹੀਂ ਬੌੜਿਆ। ਹੁਣ ਗਿੱਦੜਬਾਹੇ ਆ ਜਾਂਦੇ ਵਿਚਾਰੇ ਇਹ, ਜਿੰਨੇ ਚ ਸੁਧਾਰ ਲਹਿਰ ਵਾਲੇ ਲਾ ਲਓ, ਪੰਥਕ ਲਾ ਲਓ, ਸਾਰੇ ਐ, ਉਹ ਆ ਜਾਂਦੇ ਨਿਆਮੀ ਵਾਲਿਆਂ ਦੇ ਹੱਕ 'ਚ, ਫਿਰ ਉਹ ਬੋਲਦੇ ਕਿਹਦੇ ਖਿਲਾਫ? ਅਕਾਲੀ ਦਲ ਤਾਂ ਉੱਥੇ ਹੈ ਹੀ ਨਹੀਂ ਸੀ।
ਸੁਖਰਾਜ ਸਿੰਘ ਨਿਆਮੀ ਵਾਲਾ ਦੇ ਪਿਤਾ ਦੀ ਕੁਰਬਾਨੀ ਕੋਈ ਘੱਟ ਸੀ ਜਿਹੜਾ ਪੰਥਕ ਨਹੀਂ ਆਏ? ਮਤਲਬ ਉਹਦੀ ਕੁਰਬਾਨੀ 'ਚ ਕੋਈ ਕਮੀ ਹੈ, ਕੋਈ ਛੋਟੀ ਕੁਰਬਾਨੀ ਹੈ ਉਹਦੇ ਪਿਤਾ ਦੀ?
ਨਹੀਂ ਜੀ, ਬਹੁਤ ਇਦੋਂ ਵੱਡੀ ਕੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਵਿੱਚ ਉਹਨੇ ਮੁਜ਼ਾਹਰਾ ਪ੍ਰੋਟੈਸਟ ਕਰ ਰਿਹਾਗਾ ਤੇ ਗੋਲੀ ਲਾ ਕੇ ਸ਼ਹੀਦ ਹੋਇਆਗਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਈਆਂ ਤੇ ਚਾਰੇ ਜਿਮਨੀ ਚੋਣਾਂ ਦੇ ਉੱਤੇ ਦੋ ਪੰਥਕ ਉਮੀਦਵਾਰ ਖੜੇ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਖੜੇ ਹੋਏ ਆ, ਦੂਜੇ ਪਾਸੇ ਸੁਖਰਾਜ ਸਿੰਘ ਨਿਆਮੀ ਵਾਲਾ ਜਿਹੜੇ ਬਹਿਬਲ ਕਲਾਂ ਗੋਲੀकांड ਦੇ ਸ਼ਹੀਦ ਦੇ ਪੁੱਤਰ ਸਨ। ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਸਭ ਤੋਂ ਮਾੜੀ ਹੋਈ ਹੈ ਉਹ ਹੋਈ ਹੈ ਸੁਖਰਾਜ ਸਿੰਘ ਨਿਆਮੀ ਵਾਲਾ ਨਾਲ। ਉਹਨਾਂ ਨਾਲ ਕੀਤੀ ਹੈ ਲੋਕਾਂ ਨੇ, ਜੇ ਕਹਿਣਾ ਉਹਦੇ ਨਾਲ ਨਹੀਂ ਮਾੜੀ ਹੋਈ, ਉਹਦੇ ਨਾਲ ਲੋਕਾਂ ਨੇ ਮਾੜੀ ਕੀਤੀ ਹੈ ਕਿ ਉਹਨੂੰ ਮਹਿਜ਼ 1000 ਵੋਟ ਵੀ ਨਹੀਂ ਪਾਈ। ਤੇ ਇਹਦੇ ਨਾਲ ਜਿਹੜਾ ਇੱਕ ਸਵਾਲ ਖੜਾ ਹੁੰਦਾ ਹੈ ਕਿ ਉਹ ਲੋਕ ਕਿੱਥੇ ਨੇ ਜਿਹੜੇ ਹਰ ਵਕਤ ਪੰਥ ਦੀਆਂ ਗੱਲਾਂ ਕਰਦੇ ਨੇ, ਜਿਹੜੇ ਹਰ ਵਕਤ ਸਿੱਖੀ ਦੀਆਂ ਗੱਲਾਂ ਕਰਦੇ ਨੇ, ਉਹ ਜਦੋਂ ਸ਼ਹੀਦਾਂ ਦੇ ਪਰਿਵਾਰਾਂ ਨਾਲ ਅਜਿਹਾ ਕੁਝ ਵਾਪਰਦਾ ਹੈ ਤੇ ਨਾਲ ਹੀ ਜਿਹੜੇ ਵੱਡੇ ਵੱਡੇ ਪੰਥ ਦੇ ਮੁਖੀ ਬਣੇ ਹੋਏ ਨੇ, ਪੰਥ ਦੇ ਆਗੂ ਬਣੇ ਹੋਏ ਨੇ, ਉਹ ਕਿੱਥੇ ਨੇ? ਉਹ ਅੱਜ ਕਿਉਂ ਨਹੀਂ ਉਹਦੇ ਪ੍ਰਚਾਰ ਤੇ ਆਏ, ਕਿਉਂ ਨਹੀਂ ਉਹਨੂੰ ਬੋਲਣ ਆਏ, ਕਿਉਂ ਨਹੀਂ ਉਹਦੇ ਹੱਕ ਦੇ ਵਿੱਚ ਉਹਨਾਂ ਨੇ ਉਸ ਤਰੀਕੇ ਨਾਲ ਰੋਡ ਸ਼ੋਅ ਕੀਤੇ, ਪ੍ਰਚਾਰ ਕੀਤਾ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਝੱਬਰ ਹੋਣਗੇ, ਐਸਜੀਪੀਸੀ ਮੈਂਬਰ ਨੇ। ਝੱਬਰ ਸਾਹਿਬ, ਜਿਸ ਤਰੀਕੇ ਦੇ ਨਾਲ ਪੰਥ ਦੋ ਸੀਟਾਂ ਤੇ ਜੇ ਕਹਿ ਦਈਏ, ਚਲੋ ਬਾਕੀ ਸ਼੍ਰੋਮਣੀ ਅਕਾਲੀ ਦਲ ਇਹ ਤੋਂ ਬੈਕਫੁੱਟ ਤੇ ਹੋ ਗਿਆ ਸੀ ਚੋਣਾਂ ਤੋਂ, ਤਾਂ ਦੋ ਸੀਟਾਂ ਦੇ ਉੱਤੇ ਪੰਥਕ ਉਮੀਦਵਾਰ ਖੜੇ ਹੋਏ, ਇੱਕ ਜਿਹੜੇ ਐ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਤੇ ਦੂਜੇ ਪਾਸੇ ਸੁਖਰਾਜ ਸਿੰਘ ਨਿਆਮੀ ਵਾਲਾ। ਵੈਸੇ ਤਾਂ ਲਗਾਤਾਰ ਮਿਹਣੇ ਵੱਜਦੇ ਆ ਫੇਸਬੁੱਕ ਤੇ ਕਿ ਬੰਦੇ ਤੁਸੀਂ ਦੇਖੋ ਜਿਹੜੇ ਸ਼ਹੀਦ ਹੋਏ ਤੁਹਾਡੀ ਖਾਤਰ, ਉਹ ਕਿਉਂ ਨਹੀਂ ਖੜੇ ਹੋਏ, ਚਾਹੇ sarabjit singh khalsa ਮੌਕੇ ਹੋਵੇ, ਅੰਮ੍ਰਿਤਪਾਲ ਮੌਕੇ ਹੋਵੇ। ਇਸ ਵਾਰ ਕੀ ਹੋ ਗਿਆ ਲੱਗਦਾ, ਕਿਉਂ ਹਰਾ ਦਿੱਤਾ?
ਇਹ ਮੈਂ ਸਮਝਦਾ ਸਿੱਧੂ ਸਾਹਿਬ, ਇਹ ਹੋਣਾ ਹੀ ਸੀਗਾ। ਇਹ ਕਲੀਅਰ ਹੈ, ਜੋ ਸਿਆਸੀ ਸੂਝ-ਬੂਝ ਰੱਖਦੇ ਆ ਲੋਕ ਉਹਨਾਂ ਮੁਤਾਬਕ, ਜਾਂ ਸਿੱਖ ਚਿੰਤਕ ਨੇ, ਸਿੱਖੀ ਪ੍ਰਤੀ ਵਾਕਈ ਚਿੰਤਕ ਨੇ, ਉੱਤੋਂ ਲਿਫਾਫੇ ਵਜੋਂ ਨਹੀਂ, ਵਾਕਈ ਚਿੰਤਤ ਨੇ, ਉਹਨਾਂ ਨੂੰ ਤਾਂ ਇਹ ਪਤਾ ਵੀ ਇਹ ਹੋਣੀ ਸੀ। ਕਿਉਂ? ਕਿਉਂਕਿ ਸੁਖਰਾਜ ਸਿੰਘ ਦੇ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਬੇਅਦਬੀ ਦੇ ਖਿਲਾਫ ਮੁਜ਼ਾਹਰੇ ਕਰ ਚ ਸ਼ਹੀਦ ਹੋਏ ਨੇ।
ਪਰ ਨਾਲ ਇੱਕ ਇਹ ਵੀ ਸੋਚਣਾ ਪਊ ਸਾਰੀ ਸਿੱਖ ਕੌਮ ਨੂੰ ਕਿ ਜਿੰਨਾ ਚਿਰ ਆਪਾਂ ਇਹ ਨਹੀਂ ਬੁੱਝਦੇ ਕਿ ਸਿੱਖ ਕੌਮ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ ਤੇ ਖਾਸ ਕਰ ਸਿੱਖ ਕੌਮ ਦੀ ਜਮਾਤ ਅਕਾਲੀ ਦਲ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ, ਓਨਾ ਚਿਰ ਆਪਾਂ ਐਂ ਮਾਰਾਂ ਖਾਵਾਂਗੇ। ਕਿਉਂਕਿ ਨਹੀਂ ਤੁਸੀਂ ਵੇਖ ਲਓ ਕਿ ਜੇ ਤੁਸੀਂ ਕਿਹਾ ਵੀ ਇੱਥੇ ਆਏ ਕਿਉਂ ਨਹੀਂ, ਕਿਹੜੇ ਮੂੰਹ ਨਾਲ ਆਉਣ? ਅਕਾਲੀ ਦਲ ਨੂੰ ਕਾਂਗਰਸ ਗਾਲਾਂ ਕੱਢੇ ਭੰਡੇ ਕੋਈ ਗਿਲਾ ਨਹੀਂ, ਅਕਾਲੀ ਦਲ ਨੂੰ ਬੀਜੇਪੀ ਗਾਲਾਂ ਕੱਢੇ ਭੰਡੇ ਕੋਈ ਗਿਲਾ ਨਹੀਂ, ਆਮ ਆਦਮੀ ਗਾਲਾਂ ਕੱਢੇ ਭੰਡੇ ਕੋਈ ਗਿਲਾ ਨਹੀਂ, ਪਰ ਆਪਣੇ ਆਪ ਨੂੰ ਪੰਥਕ ਕਹਿਣ ਵਾਲੇ ਲੋਕ ਜਦੋਂ ਉਹ ਗਾਲਾਂ ਕੱਢਦੇ ਨੇ, ਆਪਦੀ ਜਮਾਤ ਨੂੰ ਬਦਨਾਮ ਕਰਦੇ ਆ ਸਾਜ਼ਿਸ਼ ਅਧੀਨ, ਤੇ ਮਗਰ ਸਾਡੇ ਭੋਲੇ ਲੋਕ ਲੱਗ ਜਾਂਦੇ ਆ, ਉਦੋਂ ਦੁੱਖ ਆਉਂਦਾ। ਹੁਣ ਗਿੱਦੜਬਾਹੇ ਆ ਜਾਂਦੇ ਵਿਚਾਰੇ ਇਹ, ਜਿੰਨੇ ਚਾਹੇ ਸੁਧਾਰ ਲਹਿਰ ਵਾਲੇ ਲਾ ਲਓ, ਪੰਥਕ ਲਾ ਲਓ, ਸਾਰੇ ਐ ਉਹ ਆ ਜਾਂਦੇ ਨਿਆਮੀ ਵਾਲਿਆਂ ਦੇ ਹੱਕ 'ਚ। ਫਿਰ ਉਹ ਬੋਲਦੇ ਕਿਹਦੇ ਖਿਲਾਫ? ਅਕਾਲੀ ਦਲ ਤਾਂ ਉੱਥੇ ਹੈ ਹੀ ਨਹੀਂ ਸੀ। ਇਹਨਾਂ ਦੀ ਡਿਊਟੀ ਤਾਂ ਅਕਾਲੀ ਦਲ ਖਿਲਾਫ ਬੋਲਣ ਵਾਸਤੇ ਲੱਗੀ ਹੋਈ ਹੈ। ਜਾਂ ਤਾਂ ਇਹਨਾਂ ਨੂੰ ਬੀਜੇਪੀ ਖਿਲਾਫ ਬੋਲਣਾ ਪੈਣਾ ਸੀ, ਬੀਜੇਪੀ ਦਾ ਉਮੀਦਵਾਰ ਸੀ, ਜਾਂ ਕਾਂਗਰਸ ਖਿਲਾਫ ਬੋਲਣਾ ਪੈਣਾ ਸੀ, ਕਾਂਗਰਸ ਦਾ ਉਮੀਦਵਾਰ ਸੀ, ਜਾਂ ਆਮ ਆਦਮੀ ਖਿਲਾਫ ਬੋਲਣਾ ਪੈਣਾ ਸੀ। ਕਾਂਗਰਸ ਦੀ ਵੀ ਸਾਂਝਾਂ ਨੇ, ਬੀਜੇਪੀ ਸੱਤਾ ਦਿੱਲੀ 'ਚ ਤੇ ਆਮ ਆਦਮੀ ਦਿੱਲੀ ਪੰਜਾਬ ਸੱਤਾ ਗਈ। ਸੋ ਇਸ ਕਰਕੇ ਇਹ ਲੋਕਾਂ ਨੂੰ ਸਮਝਣਾ ਚ ਪਊਗਾ ਕਿ ਕੀ ਤੁਸੀਂ ਇਹ ਦੇਖੋ, ਦੁੱਖ ਬਹੁਤ ਆਉਂਦਾ ਕਿ ਇੱਕ ਸ਼ਹੀਦ ਦਾ ਪੁੱਤਰ ਖੜਾ ਹੋਇਆ ਹੋਵੇ ਤੇ ਵੋਟ 700 ਹੀ ਪਵੇ। ਤੇ ਬੜੇ ਲਾਂਭੇ ਦਿੰਦੇ ਹੁੰਦੇ ਸੀ ਆਪਾਂ ਵੀ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਖੜੇ ਕਰਨੇ ਚਾਹੀਦੇ। ਚਲੋ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਪੈਂਡਿੰਗ ਹੋਣ ਕਰਕੇ ਲਾ ਲਓ ਅਕਾਲੀ ਦਲ ਨਹੀਂ ਆਇਆ, ਤੇ ਫਿਰ ਇੱਥੇ ਤਾਂ ਆਪਾਂ ਸਾਰੇ ਪੰਥ ਨੇ ਵੀ ਹੀਰਾਂ ਖਿੱਚ ਦੇਣੀਆਂ ਸੀ। ਤੇ ਬਰਨਾਲੇ ਤੇ ਤਾਂ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਵੀ ਮਦਦ ਕਰਤੀ ਸੀਗੀ, ਤੇ ਸਾਰਿਆਂ ਨੇ ਚਲੋ ਇਕੱਲੇ ਬਿਆਨ ਦਿੱਤੇ ਐ, ਤੇ ਪਰ ਬੌੜਿਆ ਕੌਣ ਹੈ? ਨਹੀਂ ਬੌੜਿਆ ਤੇ ਵੋਟ ਨਹੀਂ ਪਈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਜ਼ਿਸ਼ਾਂ ਹੋ ਰਹੀਆਂ, ਇਹਨਾਂ ਚੋਂ ਨਿਕਲਣਾ ਪਊ। ਪਰ ਦੁੱਖ ਆਉਂਦਾ ਕਿ ਜਿਸ ਮਸਲੇ ਨੇ ਸਿੱਖ ਕੌਮ ਦੀ ਸਿਆਸੀ ਜਮਾਤ ਅਕਾਲੀ ਦਲ 8 ਸਾਲ ਤੋਂ ਬੈਕਫੁੱਟ ਤੇ ਕੀਤੀ ਹੋਈ ਹੈ, ਜਿਹਦਾ ਮੈਂ ਕਹਿੰਦਾ ਸਜ਼ਾ ਭੁਗਤ ਰਹੀ ਹੈ, ਜਿਸ ਮਸਲੇ ਤੇ ਦਿੱਲੀ ਨੇ ਰੌਲਾ ਪਾਇਆ, ਅੱਜ ਉਹ ਦਿੱਲੀ ਫਾਇਦਾ ਲੈ ਰਹੀ ਹੈ ਉਹ ਮਸਲੇ ਦਾ, ਅਕਾਲੀ ਦਲ ਬੈਕਫੁੱਟ ਤੇ ਹੈ। ਸੋ ਇਹ ਅੱਜ ਤਾਂ ਆਪਾਂ ਨੂੰ ਸੋਚਣਾ ਪਊ, ਕਿੰਨਾ ਕੁ ਚਿਰ ਨਹੀਂ ਆਪਾਂ ਸਮਝਾਂਗੇ, ਕਿੰਨਾ ਕੁ ਚਿਰ ਨਹੀਂ ਵੇਖਾਂਗੇ ਕਿ ਇਹ ਸਾਜ਼ਿਸ਼ਾਂ ਹੋ ਰਹੀਆਂ, ਇਹ ਸਾਜ਼ਿਸ਼ਾਂ ਚੋਂ ਨਿਕਲਣਾ ਪਊਗਾ। ਨਹੀਂ ਲੰਮਾ ਸੰਘਰਸ਼ ਹੈ ਅਕਾਲੀ ਦਲ ਦਾ, 104 ਸਾਲ ਪੁਰਾਣੀ ਪਾਰਟੀ ਹੈ, 18-20 ਸਾਲ ਹੀ ਰਾਜ ਕੀਤਾ, 18-20 ਸਾਲ, ਉਹ 10 ਸਾਲ ਦੇ ਰਾਜ 'ਚ ਤਾਂ ਤੁਸੀਂ ਵੇਖ ਹੀ ਲਿਓ ਆ ਕਿੰਨਾ। ਤੇ ਹੁਣ ਉਹੀ ਮਤਲਬ ਇਹ ਚਿਹਰੇ ਜਿਹੜੇ ਕਹਿ ਰਹੇ ਆ, ਜਦੋਂ ਸੱਤਾ ਸੀ ਉਦੋਂ ਕਹਿੰਦੇ ਆ ਜੀ ਸੱਤਾ ਤੋਂ ਪਰਾਂ ਹੋਣਾ ਚਾਹੀਦਾ, ਬੀਜੇਪੀ ਛੱਡ ਦੇਣੀ ਚਾਹੀਦੀ ਹੈ, ਤੇ ਜੇ ਹੁਣ ਸੱਤਾ ਚੋਂ ਪਰਾਂ ਹੈਗੇ ਆ ਤਾਂ ਹੁਣ ਅੱਗੇ ਜੀ ਅਕਾਲੀ ਦਲ ਡਾਊਨ ਵਾਲਾ ਹੋ ਗਿਆ। ਇਹ ਗੱਲਾਂ ਮਤਲਬ ਕਹਿਣ ਦਾ ਭਾਵ ਇਹ ਆਪਾਂ ਬਿਆਨਾਂ ਨੂੰ ਵਾਚਣਾ ਚਾਹੀਦਾ, ਸੋਚਣਾ ਚਾਹੀਦਾ, ਵੇਖਣਾ ਚਾਹੀਦਾ ਕਿ ਇਹ ਪੰਛੀ ਇਕੱਲਾ ਸ਼ਿਕਾਰੀ ਵਾਲੇ ਹੈ। ਸੋ ਇਹ ਠੀਕ ਹੈ, ਉਹ ਲੋਕ ਕਿੱਥੇ ਨੇ ਜਿਹੜੇ ਸੁਖਰਾਜ ਸਿੰਘ ਦੇ ਹੱਕ 'ਚ ਕਾਂਗਰਸੀ ਵੀ ਆ ਕੇ ਬਹਿੰਦੇ ਰਹੇ, ਨਾਲ ਫੋਟੋ ਖਿਚਾਉਂਦੇ ਰਹੇ ਆ, ਉਹ ਆਮ ਆਦਮੀ ਵਾਲੇ ਐਮਐਲਏ ਮੰਤਰੀ ਕਿੱਥੇ ਨੇ ਜਿਹੜੇ ਸੁਖਰਾਜ ਸਿੰਘ ਨਾਲ ਫੋਟੋਆਂ ਖਿਚਾਉਂਦੇ ਰਹੇ ਨੇ, ਅਕਾਲੀ ਦਲ ਖਿਲਾਫ ਭੜਕਾਉਂਦੇ ਰਹੇ ਆ? ਤੇ ਉਹ ਪੰਥਕ ਕਿੱਥੇ ਨੇ ਜਿਹੜੇ ਕਹਿੰਦੇ ਸੀ? ਇੱਕ ਵੀ ਬੌੜਿਆ ਨਹੀਂ। ਦੁੱਖ ਇਹ ਆ, ਵੋਟ ਚਲ ਨਹੀਂ ਪਈ ਬਾਅਦ ਦੀ ਗੱਲ ਹੈ, ਵੋਟ ਨਹੀਂ ਪਈ ਬਾਅਦ ਦੀ ਗੱਲ ਹੈ, ਦੁੱਖ ਹੈ, ਪਰ ਇੱਕ ਵੀ ਪੰਥਕ ਨਹੀਂ ਬੌੜਿਆ। ਦੱਸੋ ਭਾਈ, ਤੁਹਾਨੂੰ ਕੋਈ ਸੱਦਾ ਪੱਤਰ ਦੇਵੇ ਆ ਕੇ ਸੁਖਰਾਜ ਸਿੰਘ ਨਿਆਮੀ ਵਾਲਾ, ਘਰ ਘਰ ਪਹੁੰਚੇ ਤੁਹਾਡੇ, ਪਹਿਲਾਂ ਤੁਹਾਡੇ ਤੇ ਜ਼ੋਰ ਲਾ ਦੇ। ਉਹਦਾ ਰਿਜ਼ਲਟ ਨਿਚੋੜ ਇੱਕੋ ਹੀ ਹੈ ਕਿ ਅਕਾਲੀ ਦਲ ਚੋਣ 'ਚ ਨਹੀਂ ਸੀਗਾ। ਜੇ ਅਕਾਲੀ ਦਲ ਚੋਣ 'ਚ ਹੁੰਦਾ, ਇਹ ਬਿਨਾਂ ਬੁਲਾਏ ਆਉਂਦੇ ਤੇ ਕੱਲੀਆਂ ਇਹਨਾਂ ਦੀਆਂ ਤੋਪਾਂ ਅਕਾਲੀ ਦਲ ਵੱਲ ਖੁੱਲ੍ਹਣੀਆਂ ਸੀਗੀਆਂ।
ਮਤਲਬ ਤੁਹਾਡੇ ਕਹਿਣ ਦਾ ਮਕਸਦ ਇਹ ਹੈ ਵੀ ਜੇ ਅਕਾਲੀ ਦਲ ਚੋਣ ਲੜਦਾ ਤਾਂ ਸਾਰਿਆਂ ਦਾ ਟਾਰਗੇਟ ਇਹ ਹੋਣਾ ਸੀ ਕਿ ਅਕਾਲੀ ਦਲ ਆਪਣਾ ਉਮੀਦਵਾਰ ਵਾਪਸ ਲਵੇ। ਜਿਵੇਂ ਅੰਮ੍ਰਿਤਪਾਲ ਦੇ ਖਿਲਾਫ ਵੀ ਇਹ ਚਰਚਾ ਚੱਲੀ, sarabjit singh khalsa ਦੇ ਖਿਲਾਫ ਵੀ ਇਹ ਚਰਚਾ ਚੱਲੀ ਕਿ ਦੋਨਾਂ ਤੋਂ ਆਪਦਾ ਉਮੀਦਵਾਰ ਵਾਪਸ ਲੈਣਾ ਚਾਹੀਦਾ ਸੀ। ਤੇ ਹੁਣ ਅਕਾਲੀ ਦਲ ਮੈਦਾਨ 'ਚ ਨਹੀਂ ਸੀ, ਜਿਹੜੇ ਬਾਕੀ ਜਿਹੜੇ ਪੰਥਕ ਨੇ, ਚਾਹੇ ਸੁਧਾਰ ਲਹਿਰ ਵਾਲੇ ਨੇ, ਚਾਹੇ ਅੰਮ੍ਰਿਤਪਾਲ ਦੇ ਪਰਿਵਾਰ ਹੈ, ਚਾਹੇ sarabjit singh khalsa ਹੈ, ਉਹ ਸੁਖਰਾਜ ਵੀ ਕਹਿੰਦੇ ਨੇ ਕਿ ਮੇਰੇ ਆਪਦਿਆਂ ਨੇ ਨਹੀਂ ਮੇਰੇ ਹੱਕ ਦੇ ਵਿੱਚ ਪ੍ਰਚਾਰ ਕੀਤਾ।
ਨਹੀਂ, ਜਿੰਨੀ ਕੁ ਵੋਟ ਪਈ ਹੈ ਅਕਾਲੀ ਦਲ ਦੇ ਬੰਦਿਆਂ ਨੇ ਪਾਈ ਹੈ, ਜਿਹੜੇ ਅਸਲ ਸਿੱਖ ਨੇ ਉਹਨਾਂ ਨੇ, ਜਜ਼ਬਾਤੀ ਉਹਨਾਂ ਨੇ ਪਾਈ ਹੈ ਵੀ ਹਾਂ ਯਾਰ ਠੀਕ ਹੈ। ਪਰ ਇਹਨਾਂ ਦਾ ਤਾਂ ਟਾਰਗੇਟ ਇਹੀ ਗੱਲ ਹੈ ਨਾ, ਬੜਾ ਅੱਜ ਤੱਕ ਰੌਲਾ ਪਈ ਜਾਂਦਾ ਦੋਨੇ ਖਡੂਰ ਸਾਹਿਬ ਤੇ ਫਰੀਦਕੋਟ ਵਾਲਾ ਵੀ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਕਰਨੇ ਚਾਹੀਦੇ। ਇਹ ਸਿਆਸੀ ਜਿਹੜੀ ਪਾਰਟੀ ਹੁੰਦੀ ਹੈ, ਸਿਆਸੀ ਜਮਾਤ ਹੁੰਦੀ ਹੈ ਜਾਂ ਸਿਆਸੀ ਆਗੂ ਹੁੰਦੇ, ਇੱਕ ਦਿਨ 'ਚ ਥੋੜ੍ਹੀ ਪੈਦਾ ਹੋ ਜਾਂਦੇ ਹੈ। ਘਾਲਨਾਵਾਂ ਹੁੰਦੀਆਂ, ਸੰਘਰਸ਼ ਹੁੰਦਾ, ਲੋਕਾਂ 'ਚ ਤਾਲਮੇਲ ਹੁੰਦਾ, ਰਾਬਤਾ ਹੁੰਦਾ, ਤੇ ਜਦੋਂ ਫੈਸਲੇ ਲਿੱਤੇ ਜਾਂਦੇ ਆ ਫਿਰ ਵਾਪਸ ਕਰਨੇ ਕਈ ਵਾਰੀ ਵੱਡੀ ਪਾਰਟੀ 'ਚ ਪਾਰਟੀ ਮੁਖੀਆਂ ਨੂੰ, ਪਾਰਟੀ ਦੇ ਆਗੂਆਂ ਨੂੰ ਇਹ ਲੱਗਦਾ ਜੇ ਹੁਣ ਮੌਕੇ ਤੇ ਵਾਪਸ ਲੈਂਦੇ ਆ ਖਿਲਾਰੇ ਨਾ ਪੈ ਜਾਣ। ਮੈਂ ਤਾਂ ਇਹੀ ਰਿਜ਼ਲਟ ਕੱਢਦਾ ਕਿ ਫਰੀਦਕੋਟ ਤੇ ਖਡੂਰ ਸਾਹਿਬ ਮੈਨੂੰ ਵੀ ਦੁੱਖ ਸੀ ਵੀ ਉਮੀਦਵਾਰ ਕਿਉਂ ਖੜੇ ਕੀਤੇ, ਪਰ ਆਹ ਰਿਜ਼ਲਟ ਤੋਂ ਬਾਅਦ ਤਾਂ ਇਹ ਲੱਗਦਾ ਠੀਕ ਸਹੀ ਫੈਸਲਾ ਸੀ। ਪਾਰਟੀ ਆਗੂ ਨੂੰ ਤਾਂ ਇਹ ਹੁੰਦਾ ਪਾਰਟੀ ਨਾ ਖਿੰਡੇ। ਹੋ ਸਕਦਾ ਜਿਹੜੇ ਉਮੀਦਵਾਰਾਂ ਨੂੰ ਤਿਆਰ ਕਰ ਰੱਖਿਆ ਸੀ ਉਹ ਬਗਾਵਤ ਖੜੀ ਕਰ ਦਿੰਦੇ, ਉਹਨਾਂ ਨਾਲ ਲੋਕ ਜੁੜੇ ਹੁੰਦੇ ਆ, ਬਹੁਤ ਆਪਣੇ ਹਲਕਿਆਂ ਦੇ ਲੋਕ ਜੁੜੇ ਹੁੰਦੇ ਆ। ਸੋ ਇਸ ਕਰਕੇ ਉਦੋਂ ਵੀ ਪਹਿਲਾਂ ਤਾਂ ਕਲੀਅਰ ਹੀ ਸੀ ਨਾ, amritpal singh ਵੱਲੋਂ ਵੀ ਸੀ ਵੀ ਨਹੀਂ ਚੋਣ ਲੜਨੀ। ਚਲੋ ਉਹ ਆਜ਼ਾਦ ਸੀ, ਇੰਡੀਪੈਂਡੈਂਟ ਸੀ, ਉਹ ਲੜ ਲਈ, ਉਹਨੇ ਕਰਤਾ ਫੈਸਲਾ। ਪਰ ਪਾਰਟੀਆਂ ਥੋੜ੍ਹੀਆਂ ਫੈਸਲਾ ਕਰ ਸਕਦੀਆਂ ਹੁੰਦੀਆਂ ਇੱਕ ਮਿੰਟ 'ਚ ਹੀ ਅਸੀਂ ਨਹੀਂ ਲੜਨਾ, ਲੜ ਸਕਦਾ। ਤੇ ਆਹ ਤੁਸੀਂ ਵੇਖਿਓ ਇਸ ਵਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਗਿਆ ਹੋਇਆ ਸੀ, ਤਾਂ ਤੁਸੀਂ ਵੇਖਿਓ ਜਦੋਂ ਪਾਰਟੀ ਤੇ ਪ੍ਰੈਸ਼ਰ ਸੀ ਵੀ ਲੜਨੀ ਚਾਹੀਦੀ ਹੈ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਰਜੋਈ ਕੀਤੀ ਵੀ ਸੰਗਤ ਦੀਆਂ ਭਾਵਨਾਵਾਂ, ਵੋਟਰਾਂ ਦੀਆਂ ਭਾਵਨਾਵਾਂ, ਵਰਕਰਾਂ ਦੀਆਂ ਭਾਵਨਾਵਾਂ ਆਹ ਨੇ। ਤੇ ਪਰ ਚਲੋ ਠੀਕ ਹੈ, ਜੋ ਅਕਾਲ ਤਖਤ ਦਾ ਹੁਕਮ ਹੈ ਸਿਰ ਮੱਥੇ ਪ੍ਰਵਾਨ ਕੀਤਾ। 4 ਸੀਟਾਂ ਦਾ ਕੀ ਅਕਾਲੀ ਦਲ ਤਾਂ 117 ਛੱਡਣ ਨੂੰ ਵੀ ਤਿਆਰ ਹੈ ਜੋ ਅਕਾਲ ਤਖਤ।
ਉੱਥੇ ਇੱਕ ਗੱਲ ਇਹ 'ਤੇ ਵੀ ਆਉਂਦੀ ਹੈ ਜੱਬਰ ਸਾਹਿਬ, ਉੱਥੇ ਇਹ ਵੀ ਗੱਲ ਆਉਂਦੀ ਹੈ ਕਿ ਅਕਾਲ ਤਖਤ ਸਾਹਿਬ ਦਾ ਬਿਆਨ ਵੀ ਆਉਂਦਾ ਕਿ ਸੁਖਬੀਰ ਸਿੰਘ ਬਾਦਲ ਤੇ ਰੋਕ ਹੈ, ਬਾਕੀ ਕਿਸੇ ਤੇ ਰੋਕ ਨਹੀਂ, ਲੜ ਲੈਣ ਬਾਕੀ ਚੋਣਾਂ।
ਉਹ ਮੁਖੀ ਬਿਨਾਂ ਗੱਲ ਬਣਦੀ ਨਹੀਂ ਨਾ, ਜਿੰਨਾ ਜਦੋਂ ਕਿਸੇ ਵੀ ਪਾਰਟੀ ਦਾ ਮੁਖੀ ਬਾਹਰ ਨਾ ਆ ਸਕੇ ਨਾ, ਮੁਖੀ ਨਾ ਬਾਹਰ ਆਵੇ। ਬਾਕੀ ਹਜੇ ਇਕੱਲਾ ਉਹ ਸੁਖਬੀਰ ਸਿੰਘ ਬਾਦਲ ਨਹੀਂ, ਬਾਕੀ ਵੀ ਜਿੰਨੇ ਮਿਨਿਸਟਰ ਸੀ ਜਾਂ ਸੀਨੀਅਰ ਲੀਡਰਸ਼ਿਪ ਹੈ ਉਹਦਾ ਫੈਸਲਾ ਪੈਂਡਿੰਗ ਹੈ। ਜੋ ਸਪਸ਼ਟੀਕਰਨ ਮੰਗੇ ਸੀ ਉਹ ਤਾਂ 15 ਦਿਨਾਂ 'ਚ ਹੀ ਸਭ ਨੇ ਦੇਤੇ ਸੀ। ਉਸ ਤੋਂ ਬਾਅਦ ਕੀ ਪਤਾ ਅਕਾਲ ਤਖਤ ਸਾਹਿਬ ਚੋਣਾਂ ਦੌਰਾਨ ਹੀ ਫੈਸਲਾ ਕਰ ਦਿੰਦਾ ਉਹਨਾਂ ਸਾਰਿਆਂ ਪ੍ਰਤੀ, ਜਾਂ ਕਦੋਂ ਹੋ ਜੇ, ਅੱਜ ਹੋ ਜੇ, ਕੱਲ੍ਹ ਨੂੰ ਹੋ ਜੇ, ਕੀ ਪਤਾ। ਸਾਨੂੰ ਇਹ ਥੋੜ੍ਹੀ ਹੈ ਵੀ ਅਦਾਲਤ ਦਾ ਆਪਾਂ ਨੂੰ ਕੀ ਪਤਾ। ਬਾਕੀ ਅਕਾਲ ਤਖਤ ਸਾਹਿਬ ਦਾ ਸਰਵਉੱਚ ਹੈ। ਅਕਾਲੀ ਕੱਲੀ ਇਹ ਕਲੀਅਰ ਹੈ ਕਿ ਅਕਾਲੀ ਵਰਕਰ ਲੀਡਰਸ਼ਿਪ ਹੀ ਇਕੱਲੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਨਤਮਸਤਕ ਹੈ। ਤੇ ਨਹੀਂ ਤਾਂ ਚਾਹੇ ਆਪਦੇ ਆਪ ਨੂੰ ਕਹੀ ਜਾਣ ਅਕਾਲੀ ਸਾਡੇ 'ਚ ਹੀ ਗਏ ਨੇ, ਆ ਬਾਗੀ ਸਾਡੇ 'ਚ ਹੀ ਗਏ ਨੇ, ਪਰ ਜਦੋਂ ਅਕਾਲੀ ਦਲ ਚੋਂ ਪਰਾਂ ਹਟ ਗਏ ਫਿਰ ਸਭ ਭੈ ਡਰ ਚੱਕੇ ਜਾਂਦੇ ਆ। ਤੁਸੀਂ ਵੇਖੋ, ਐਪਲੀਕੇਸ਼ਨ ਦਿੱਤੀ, ਪਹਿਲਾਂ ਐਪਲੀਕੇਸ਼ਨ ਦਿੱਤੀ ਅਕਾਲ ਤਖਤ ਸਾਹਿਬ ਤੇ। ਜੇ ਤਾਂ ਇਹ ਐਪਲੀਕੇਸ਼ਨ ਨਾਲ ਇਹ ਵੀ ਕਹਿੰਦੇ ਵੀ ਸਿੰਘ ਸਾਹਿਬ ਜੀ, ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਹੋਈ, ਆਪਦੇ ਆਪ ਨੂੰ ਜੋ ਸਿੱਖ ਕਹਾਉਂਦਾ, ਅੰਮ੍ਰਿਤਧਾਰੀ ਕਹਾਉਂਦਾ, ਸੁੱਖੀ ਰੰਧਾਵਾ ਮੁੱਖ ਮੰਤਰੀ, ਉਹ ਗ੍ਰਹਿ ਮੰਤਰੀ ਸੀ, ਉਪ ਮੁੱਖ ਮੰਤਰੀ ਸੀ, ਤੇ ਉਹਨੂੰ ਤੁਸੀਂ ਆਦੇਸ਼ ਕੀਤਾ ਸੀ ਵੀ ਆ ਕੱਢ, ਤੇ ਉਹਨੇ ਅੱਜ ਤੱਕ ਤੁਹਾਡੀ ਰਿਪੋਰਟ ਪੈਂਡਿੰਗ ਪਈ ਹੈ, ਅੱਜ ਤੱਕ ਨਹੀਂ ਨਿਕਲੀ। ਸਰਕਾਰ ਵੀ ਚਲੀ ਗਈ ਸੁੱਖੀ ਦੀ, ਉਹਨੂੰ ਵੀ ਬੁਲਾਓ। ਸੁਲਤਾਨਪੁਰ ਲੋਧੀ ਦੇ ਵਿੱਚ ਗੋਲੀਆਂ ਚੱਲ ਗਈਆਂ, ਅਖੰਡ ਪਾਠ ਖੰਡਨ ਹੋ ਗਏ, ਉਹ ਮਸਲਾ ਵੀ ਇਹ ਬਾਗੀ ਵਿੱਚ ਲੈ ਕੇ ਆਉਂਦੇ। ਜਾਂ ਹੋਰ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਹੋਰ ਮਸਲੇ ਬਹੁਤ ਨੇ, ਤੁਸੀਂ ਸੁਣੇ ਹੋ ਪੁਰਾਣੇ ਸਮਿਆਂ ਦੇ ਵਿੱਚ ਜੋ ਅਕਾਲ ਤਖਤ ਨੇ ਕਮੇਟੀਆਂ ਬਣਾਈਆਂ, ਉਹ ਰਿਪੋਰਟਾਂ ਪੈਂਡਿੰਗ ਪਈਆਂ ਨੇ। ਜੇ ਤਾਂ ਉਹ ਸਾਰੇ ਮਸਲੇ ਜੋੜਦੇ ਫੇਰ ਤਾਂ ਕਲੀਅਰ ਸੀ ਵੀ ਇਹ ਬਾਗੀਆਂ ਦੇ ਮਨਾਂ 'ਚ ਕੌਮ ਪ੍ਰਤੀ, ਸਿੱਖੀ ਪ੍ਰਤੀ ਦਰਦ ਹੈ। ਹੈਂ, ਇਹ ਤਾਂ ਸਿਰਫ ਇਕੱਲੇ ਅਕਾਲੀ ਦਲ ਪ੍ਰਧਾਨ ਅਕਾਲੀ ਦਲ ਖਿਲਾਫ ਦੇ ਕੇ ਐਪਲੀਕੇਸ਼ਨ ਤੇ ਅਕਾਲ ਤਖਤ ਸਾਹਿਬ ਨੂੰ ਡਾਇਰੈਕਸ਼ਨਾਂ ਦੇਣੀਆਂ ਸ਼ੁਰੂ ਕਰਤੀਆਂ ਵੀ ਐਂ ਫੈਸਲਾ ਹੋਣਾ ਚਾਹੀਦਾ ਜੀ, ਐਂ ਫੈਸਲਾ ਹੋਣਾ ਚਾਹੀਦਾ ਜੀ। ਇੱਕ ਤਨਖਾਹੀਆ ਕਰਾਰ ਤੋਂ ਬਾਅਦ ਵੀ ਅਕਾਲੀ ਲੀਡਰਸ਼ਿਪ ਤਾਂ ਕੋਈ ਬੋਲੀ ਨਹੀਂ, ਪਰ ਉਧਰੋਂ ਬੀਬਾ ਜਗੀਰ ਕੌਰ ਨੂੰ ਥੋੜ੍ਹਾ ਜਿਹਾ ਸਪਸ਼ਟੀਕਰਨ ਹੀ ਮੰਗਿਆ ਸੀ, ਤਾਂ ਤੁਸੀਂ ਵੇਖਿਓ ਉਹਨਾਂ ਦੀ ਮੈਂਬਰ ਬੋਲਣ ਲੱਗੇ ਵੀ ਜਥੇਦਾਰਾਂ ਕੋਲੇ ਕੋਈ ਅਧਿਕਾਰ ਨਹੀਂ, ਹੱਕ ਨਹੀਂ ਬੀਬਾ ਜਗੀਰ ਕੌਰ ਨੋਟਿਸ ਕੱਢਣ ਦਾ। ਤੇ ਵਡਾਲਾ ਸਾਹਿਬ ਨੇ ਪ੍ਰੈਸ ਕਾਨਫਰੰਸ ਹੀ ਕਰਤੀ ਵੀ ਇਹ ਸਿਆਸੀ ਫੈਸਲਾ। ਸੋ ਇਸ ਕਰਕੇ ਆਫੀਸ਼ੀਅਲੀ ਆਪਦੀ ਪ੍ਰੈਸ ਕਾਨਫਰੰਸ ਕਰਕੇ ਕਿਹਾ, ਅਕਾਲੀ ਦਲ ਤਾਂ ਜੇ ਕਿਸੇ ਨੇ ਕੋਈ ਬੋਲਿਆ ਵੀ, ਸਭ ਨੇ ਖੰਡਨ ਵੀ ਕੀਤਾ ਅਕਾਲੀ ਲੀਡਰਸ਼ਿਪ ਨੇ, ਤੇ ਉਹ ਵੀ ਭਾਈ ਇੰਡੀਪੈਂਡੈਂਟ ਵਿਚਾਰ ਨੇ, ਹੈਨਾ। ਪਰ ਇਹ ਤਾਂ ਤੁਸੀਂ ਵੇਖੋ, ਮੇਰਾ ਕਹਿਣ ਦਾ ਭਾਵ ਇਹ ਸਿਰਫ ਤੇ ਸਿਰਫ ਸਿੱਖ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ ਅਕਾਲੀ ਦਲ ਦੇ ਬਹਾਨੇ। ਇਹ ਜਿੰਨਾ ਚਿਰ ਸੁਚੇਤ ਨਹੀਂ ਹੋਵਾਂਗੇ, ਜਾਗਾਂਗੇ ਨਹੀਂ ਵੀ ਇਹ ਪ੍ਰੋਪੋਗੰਡੇ ਹੋ ਰਹੇ ਹੈ ਸਭ, ਦਿੱਲੀ ਨਾਲੇ ਕੁੱਟ ਰਹੀ ਹੈ, ਨਾਲੇ ਰੋਣ ਵੀ ਨਹੀਂ ਦੇ ਰਹੀ, ਨਾਲੇ ਕੁੱਟ ਰਹੀ ਹੈ, ਨਾਲੇ ਰੋਣ ਵੀ ਨਹੀਂ, ਆਪਣਿਆਂ ਨੂੰ ਵਿੱਚੋਂ ਪੈਦਾ ਕਰ ਦਿੰਦੇ ਹੈ। ਮਸਲਾ ਇੱਕੋ ਹੀ ਹੈ, ਦਿੱਲੀ ਚਾਹੁੰਦੀ ਹੈ ਅਕਾਲੀ ਦਲ ਝੁਕ ਜੇ, ਪਰ ਅਕਾਲੀ ਦਲ ਨਹੀਂ ਝੁਕ ਰਿਹਾ।
ਇੱਕ ਹੋਰ ਗੱਲ ਹੈ, ਸੁਖਰਾਜ ਸਿੰਘ ਨਿਆਮੀ ਵਾਲਾ ਦੇ ਪਿਤਾ ਦੀ ਕੁਰਬਾਨੀ ਕੋਈ ਘੱਟ ਸੀ ਜਿਹੜਾ ਪੰਥਕ ਨਹੀਂ ਆਏ? ਮਤਲਬ ਜਿਹੜੇ ਕਹਿੰਦੇ ਸੀ ਕਿ ਅਸੀਂ ਪੰਥਕ ਹੈ, ਉਹਦੀ ਕੁਰਬਾਨੀ 'ਚ ਕੋਈ ਕਮੀ ਹੈ? ਕੋਈ ਛੋਟੀ ਕੁਰਬਾਨੀ ਹੈ ਉਹਦੇ ਪਿਤਾ ਦੀ?
ਨਹੀਂ ਜੀ, ਬਹੁਤ ਇਦੋਂ ਵੱਡੀ ਕੀ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਵਿੱਚ ਉਹਨੇ ਮੁਜ਼ਾਹਰਾ ਪ੍ਰੋਟੈਸਟ ਕਰ ਰਿਹਾਗਾ ਤੇ ਗੋਲੀ ਲਾ ਕੇ ਸ਼ਹੀਦ ਹੋਇਆਗਾ। ਕੋਈ ਨਿੱਜੀ ਲੜਾਈ ਥੋੜ੍ਹੀ ਸੀ ਉਹਨਾਂ ਦੀ, ਨਿੱਜੀ ਲੜਾਈ। ਪਰ ਠੀਕ ਹੈ, ਉਦੋਂ ਦੁੱਖ ਤਾਂ ਹੀ ਅਕਾਲੀ ਦਲ ਵਾਰ-ਵਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਕਿੰਨੇ ਵਾਰ ਅਰਦਾਸਾਂ ਕਰਿਆ ਆ, ਭੁੱਲਾਂ ਬੇਨਤੀਆਂ ਝੋਲੀ ਅੱਡ ਕੇ ਨੀਵੀਂ ਪਾ ਕੇ ਮਾਫੀਆਂ ਮੰਗਿਆ ਆ, ਕੌਮ ਤੋਂ ਮਾਫੀ ਮੰਗ ਲਈ ਵੀ ਚਾਹੇ ਸੁਖਰਾਜ ਸਿੰਘ ਦੇ ਪਿਤਾ ਹੋਰੀ ਜਾਂ ਆਪਣੇ ਦੋਨੇ ਸਿੰਘ ਸ਼ਹੀਦ ਹੋਏ, ਸਾਡੀ ਗੌਰਮੈਂਟ ਸੀ, ਚਾਹੇ ਕੀਤਾ ਪ੍ਰਸ਼ਾਸਨ ਨੇ ਆ, ਕੀਤਾ ਪੁਲਿਸ ਨੇ ਆ, ਪਰ ਸਾਡੀ ਸਰਕਾਰ 'ਚ ਹੋਇਆ, ਅਸੀਂ ਅੱਜ ਤੱਕ ਮਾਫੀਆਂ ਮੰਗੀ ਜਾਂਦੇ ਆ। ਤੇ ਪਰ ਜਿਹੜੇ ਲੋਕ ਅਕਾਲੀ ਦਲ ਨੂੰ ਟਾਰਗੇਟ ਕਰਦੇ ਆ ਉਹ ਕਿੱਥੇ ਨੇ ਤੇ ਅੱਜ ਤੱਕ ਇਨਸਾਫ ਕਿੱਥੇ? ਉਹ ਤਾਂ ਅਕਾਲੀ ਦਲ ਨੂੰ ਤਾਂ ਕਰਨ ਹੀ ਨਹੀਂ ਦਿੱਤਾ ਨਾ, ਸੀਬੀਆਈ ਨੂੰ ਜਾਂਚ ਦੇਤੀ, ਪੜਕ ਦੇ ਨੇ ਕੱਢਤਾ ਸਾਰਾ ਕੁਝ। ਜਦੋਂ ਇਹ ਸਾਰਾ ਮਸਲਾ ਹੋਇਆ 1 ਸਾਲ ਸੀਗਾ, ਪਰ ਜਦੋਂ ਆ ਮਸਲਾ ਨਿਕਲਿਆ ਨੇ ਕੱਢਿਆ ਕਿਹਨੇ? ਜਿਹੜੀ ਸਿੱਟ ਅਕਾਲੀ ਦਲ ਨੇ ਬਣਾਈ ਸੀ ਰਣਬੀਰ ਸਿੰਘ ਖੱਟੜਾ ਦੀ, ਉਦੋਂ ਵੀ ਆਹ ਜਿਹੜੇ ਰੌਲਾ ਪਾਉਣ ਵਾਲੇ ਆ ਨਾ, ਜਿਹੜੇ ਰੱਖੇ ਹੋਏ ਆ ਸੈਂਟਰ ਨੇ, ਦਿੱਲੀ ਨੇ, ਇਹਨਾਂ ਨੇ ਰੌਲਾ ਪਾਇਆ ਸੀ ਕਿ ਸਾਰਾ ਮਸਲਾ ਹੀ ਸੀਬੀਆਈ ਨੂੰ ਦਿਓ। ਇਹ ਇੱਕ ਕੇਸ ਮੱਲਕ ਵਾਲਾ ਰੱਖ ਲਿਆ ਸੀ ਕਿਉਂਕਿ ਅਕਾਲੀ ਦਲ ਦੀ ਨੀਅਤ ਸੀ ਵੀ ਇਹ ਕੱਢਣਾ ਕੇਸ, ਵੀ ਇਹ ਕੇਸ ਆਪਾਂ ਕੱਢਣਾਗਾ। ਤੇ ਸੈਂਟਰ ਕੋਲੇ ਭੇਜਿਆ ਕਿੱਥੇ, ਕੀਤੀ ਕਿਹਨੇ ਬੇਅਦਬੀ? ਹੁਣ ਤਾਂ ਕਲੀਅਰ ਹੋ ਗਿਆ ਨਾ ਵੀ ਰਾਮ ਰਹੀਮ ਤੋਂ ਕਰਾਈ ਹੈ, ਦਿੱਲੀ ਨੇ ਕਰਵਾਈ ਹੈ, ਸ਼ਾਹ ਸ਼ਰੀਨ ਕਰਵਾਈ ਹੈ, ਅਕਾਲੀ ਗੌਰਮੈਂਟ ਤੋੜਨ ਵਾਸਤੇ ਕਰਾਈ ਹੈ, ਤੇ ਕਾਤਲ ਨੂੰ ਕਤਲ ਦੀ ਇਨਕੁਆਰੀ ਦੇਤੀ ਸੀਬੀਆਈ ਨੇ। ਜਦੋਂ ਤੁਸੀਂ ਤੁਹਾਡੇ ਯਾਦ ਹੋਊ, ਸੀਬੀਆਈ ਨੇ ਜਦੋਂ ਰਿਪੋਰਟ ਪੇਸ਼ ਕੀਤੀ ਹੈ, ਬੇਅਦਬੀ ਹੋਈ ਹੈ ਸੀਬੀਆਈ ਕਹਿੰਦੀ, ਪਰ ਇਹ ਪਤਾ ਨਹੀਂ ਕਿਹਨੇ ਕੀਤੀ ਹੈ। ਪਰ ਇਹ ਕਲੀਅਰ ਹੈ, ਸੀਬੀਆਈ ਕਹਿੰਦੀ ਵੀ ਸਰਸੇ ਵਾਲੇ ਨੇ ਨਹੀਂ ਕੀਤੀ, ਰਾਮ ਰਹੀਮ ਨੇ ਨਹੀਂ ਕੀਤੀ, ਉਹਦੇ ਚੇਲਿਆਂ ਨੇ ਨਹੀਂ ਕੀਤੀ, ਸੀਬੀਆਈ ਕਹਿੰਦੀ। ਤੇ ਜੋ ਪੰਜਾਬ ਦੀ ਸਿੱਟ ਬਣਾਈ ਸੀ, ਅਕਾਲੀ ਗੌਰਮੈਂਟ ਦੀ ਸਿੱਟ ਬਣੀ ਸੀ, ਉਹਨੇ ਸਾਰਾ ਕੱਢਤਾ। ਤੇ ਟ੍ਰਾਇਲ ਵੀ ਚੱਲ ਰਹੇ ਹੈ, ਸਾਰੇ ਭਗੌੜੇ ਵੀ ਹੈ, ਦੋਸ਼ੀ ਵੀ ਹੈ, ਸਾਰਾ ਕੁਝ ਹੋ ਰਿਹਾ। ਸੋ
ਤੁਹਾਨੂੰ ਦੁੱਖ ਹੈ ਜਿਹੜੇ ਪੰਥਕ ਉਮੀਦਵਾਰ ਜਿਹੜੇ ਆ ਹਾਰੇ ਆ, ਸੁਖਰਾਜ ਸਿੰਘ ਹਾਰੇ ਆ, ਚਾਹੇ ਸੰਧੂ ਸਾਹਿਬ ਹਾਰੇ ਆ, ਦੁੱਖ ਆ ਤੁਹਾਨੂੰ ਇਹ ਗੱਲ ਦਾ?
ਦੁੱਖ ਵੀ ਹੈ ਤੇ ਨਾਲ ਇਹ ਕਲੀਅਰ ਮੈਸੇਜ ਵੀ ਹੈ ਵੀ ਇੱਕ ਯੋਗ ਆਗੂ ਦੀ ਅਗਵਾਈ ਦੇ ਵਿੱਚ ਨਿਡਰ ਜੋ ਵੱਡੀ ਜਥੇਬੰਦੀ ਹੈ, 104 ਸਾਲ ਪੁਰਾਣੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦਾ ਵੱਡਾ ਇਤਿਹਾਸ ਹੈ, ਵੱਡੀਆਂ ਕੁਰਬਾਨੀਆਂ ਜਿਹਦੇ ਪਿੱਛੇ, ਜਿਹੜੇ ਅੱਜ ਵੀ ਤੁਸੀਂ ਇਹ ਦੇਖੋ, ਕਿਸਾਨੀ ਬਿੱਲਾਂ ਵੇਲੇ ਪੂਰਾ ਜਦੋਂ ਆਪਦੇ ਆਪ ਨੂੰ ਹੈਂਕੜਬਾਜ਼ ਕਹਾਉਂਦਾ ਪ੍ਰਧਾਨ ਮੰਤਰੀ ਝੁਕ ਨਹੀਂ ਰਿਹਾ ਸੀ, ਤਾਂ ਜੇ ਅਕਾਲੀ ਦਲ ਦੇ ਚਾਹੇ ਮੈਂਬਰ ਪਾਰਲੀਮੈਂਟ ਦੋ ਹੀ ਸੀ, ਤਾਂ ਮਿਨਿਸਟਰੀ ਨੇ ਅਸਤੀਫਾ ਦਿੱਤਾ ਵੀ ਹਰਸਿਮਰਤ ਕੌਰ ਬਾਦਲ ਨੇ ਮਿਨਿਸਟਰੀ ਤੋਂ ਅਸਤੀਫਾ ਦਿੱਤਾ ਤੇ ਉੱਥੇ ਹੀ ਆਪਦਾ ਜਿਹੜਾ ਆਪਸ 'ਚ ਸਮਝੌਤਾ ਸੀ ਉਹ ਤੋੜਤਾ ਵੀ ਸਾਨੂੰ ਸੱਤਾ ਦੀ ਲੋੜ ਨਹੀਂ, ਸਾਡੇ ਲੋਕਾਂ ਦੀ ਲੋੜ ਹੈ। ਇਹ ਹੁੰਦਾ ਆਪਣਾ, ਚਾਹੇ ਮਜਬੂਰੀ ਚ ਲਾ ਲਓ, ਜਿਹੜੇ ਕਹਿ ਦਿੰਦੇ ਆ ਵੀ ਮਜਬੂਰੀ ਚ ਦਿੱਤਾ ਜੀ, ਮਜਬੂਰੀ ਚ ਲਾ ਲਓ, ਪਰ ਜਿਹੜੇ ਹੁਣ ਧੜਾ ਧੜ ਬੀਜੇਪੀ 'ਚ ਜਾ ਰਹੇ ਹੈ, ਮਤਲਬ ਉਹ ਤਾਂ ਕੋਈ ਮਜਬੂਰੀ ਨਹੀਂ ਸਮਝ ਰਹੇ ਨਾ, ਉਹਨਾਂ ਸੱਤਾ ਪਿਆਰੀ ਹੈ ਨਾ। ਅਕਾਲੀ ਦਲ ਤਾਂ ਕਹਿ ਰਿਹਾ ਇਹੀ ਰੌਲਾ ਵਿੱਚ। ਹੁਣ ਇਹ ਬਾਗੀ ਕਹਿ ਦਿੰਦੇ ਆ ਕਿ ਬੀਜੇਪੀ ਸਮਝੌਤਾ ਕਰਨੀ ਚਾਹੁੰਦੀ ਸੀ, 4 ਸੀਟਾਂ ਤੇ ਕਰਦੀ ਸੀ, ਪਰ ਉਹ ਸੁਖਬੀਰ ਸਿੰਘ ਬਾਦਲ ਤੇ ਯਕੀਨ ਨਹੀਂ ਕਰਦਾ। ਅਮਿਤ ਸ਼ਾਹ, ਤੁਸੀਂ ਇੰਟਰਵਿਊ ਸੁਣੀਆਂ ਨੇ ਨਾ, ਅਸੀਂ ਕਹਿੰਦੇ ਨਹੀਂ ਕਰਦਾ, ਕਰੇ ਵੀ ਕਿਉਂ? ਚਾਹੇ ਬਹੁਤ ਅਫਸੋਸ ਹੈ, ਦੁੱਖ ਹੈ, ਸੁਖਰਾਜ ਸਿੰਘ ਨਿਆਮੀਆਣਾ ਨੂੰ ਵੋਟ ਘੱਟ ਪਈ ਹੈ, ਪੈਣੀ ਚਾਹੀਦੀ ਸੀ, ਕੁਰਬਾਨੀ ਹੈ, ਪਰ ਵੀ ਲੋਕਾਂ ਨੂੰ, ਸੰਗਤ ਨੂੰ ਬੇਨਤੀ ਕਰਦਾ ਵੀ ਇਹ ਤੁਸੀਂ ਵਿਚਾਰੋ ਵੀ ਕਿੰਨਾ ਚਿਰ ਆਪਾਂ ਸਾਜ਼ਿਸ਼ਾਂ ਦੇ ਸ਼ਿਕਾਰ ਹੋਵਾਂਗੇ, ਸਾਜ਼ਿਸ਼ਾਂ ਦੇ ਸ਼ਿਕਾਰ। ਜੇ ਉਹ ਕਹਿੰਦੇ ਸੀ ਛੱਡ ਦਿਓ ਬੀਜੇਪੀ, ਛੱਡਤੀ, ਤੇ ਹੁਣ ਇਹੀ ਕਹੀ ਜਾਣਾ ਜੀ ਸਮਝੌਤਾ ਰਿਹਾ। ਸਮਝੌਤਾ ਤਾਂ ਤਾਂ ਮੰਨੀਏ ਜੇ ਬੀਜੇਪੀ ਸੱਤਾ ਆਉਣ ਤੋਂ ਸੱਤਾ ਪਰਾਂ ਹੋਣ ਤੱਕ ਨਾਲ ਰਹਿੰਦੇ, ਫੇਰ ਤਾਂ ਆਪਾਂ ਕਹਿੰਦੇ ਵੀ ਉਸੇ ਬੀਜੇਪੀ ਦੇ ਭਾਈਵਾਲੋਂ। ਜੇ ਅਸੀਂ ਵਿਚਾਲੇ ਛੱਡ ਕੇ ਆਏ ਆ ਇਸੇ, ਚਾਹੇ ਸਾਨੂੰ ਸੜਕਾਂ ਦੇ ਰਹੇ ਸੀ, ਚਾਹੇ ਸਾਨੂੰ ਏਮਜ ਦੇ ਰਹੇ ਸੀ, ਚਾਹੇ ਸਾਨੂੰ ਹੋਰ ਵੀ ਕਾਲੀ ਸੂਚੀ ਖਤਮ, ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ ਕਰਾਈ ਅਸੀਂ, ਪਰ ਜਦੋਂ ਹੱਦ ਲੰਘੇ, ਬੰਦੀ ਸਿੰਘਾਂ ਵਾਸਤੇ ਵੀ ਨੋਟੀਫਿਕੇਸ਼ਨ ਕਰਵਾ ਲਿਆ ਸੀ ਨਾ, ਪਰ ਜਦੋਂ ਹੱਦ ਲੰਘੇ ਤੇ ਆਪਦੇ ਲੋਕਾਂ ਨਾਲ ਖੜ ਗਏ, ਵਿਚਾਲੇ ਛੱਡਿਆਗਾ, ਉਹੀ ਰੰਜਿਸ਼ ਹੈ। ਉਸ ਤੋਂ ਬਾਅਦ ਹੀ ਤੁਸੀਂ ਵੇਖਿਓ ਹਰਿਆਣਾ ਕਮੇਟੀ ਖੋਈ ਹੈ ਸਮਝੌਤਾ ਪਰਾਂ ਹੋਣ ਤੋਂ ਬਾਅਦ ਹੀ ਅਕਾਲੀ ਦਲ ਦੇ, ਉਸ ਤੋਂ ਬਾਅਦ ਹੀ ਦਿੱਲੀ ਕਮੇਟੀ ਖੋਈ ਹੈ, ਉਸ ਤੋਂ ਬਾਅਦ ਹੀ ਪਟਨਾ ਸਾਹਿਬ ਬੋਰਡ ਖੋਇਆ, ਹਜੂਰ ਸਾਹਿਬ ਬੋਰਡ ਖੋਇਆ ਸਿੱਖ ਕੌਮ ਤੋਂ, ਡੈਮਾਂ ਦਾ ਮਤਲਬ ਅਧਿਕਾਰ ਖੋਹਿਆ ਉਸ ਤੋਂ ਬਾਅਦ ਹੀ, BSF ਦਾ ਘੇਰਾ ਵੀ ਉਸ ਤੋਂ ਬਾਅਦ ਹੀ ਵਧਾਇਆਗਾ, ਯੂਨੀਵਰਸਿਟੀਆਂ ਦੇ ਅਧਿਕਾਰ ਵੀ ਉਸ ਤੋਂ ਬਾਅਦ ਹੀ ਖੋਹੇ ਨੇ, ਤੇ ਆ ਵਿਧਾਨ ਸਭਾ ਵਾਸਤੇ ਹਰਿਆਣੇ ਨੂੰ ਜਗ੍ਹਾ ਵੀ ਉਦੋਂ ਬਾਅਦ ਦੇ ਰਹੇ ਹੈ, ਤੇ ਸਾਡਾ ਅਕਾਲੀ ਦਲ ਵੱਲੋਂ ਕਰਾਇਆ ਹੋਇਆ ਨੋਟੀਫਿਕੇਸ਼ਨ ਵੀ ਉਦੋਂ ਬਾਅਦ ਹੀ ਪਾੜਿਆ ਜਦੋਂ ਸਮਝੌਤਾ ਤੋੜਿਆ। ਮੈਂ ਕਹਿਣ ਦਾ ਭਾਵ ਕੌਮ ਨੂੰ ਬੇਨਤੀ ਕਰਦਾ, ਤਜਰਬੇ ਕਿੰਨਾ ਚਿਰ ਕਰਾਂਗੇ? ਤਜਰਬੇ ਕਰ ਲਏ ਆਪਾਂ, BJP ਨੂੰ ਪਰਾਂ ਹੋ ਗਏ। ਮੈਂ ਇਹ ਨਹੀਂ ਕਹਿੰਦਾ ਨਹੀਂ ਹੋਣਾ ਚਾਹੀਦਾ, ਹੋ ਗਏ, ਪਰ ਕਿੱਡੇ ਨੁਕਸਾਨ ਕੀਤੇ ਉਹਨਾਂ ਨੇ ਹੈਂਕੜਬਾਜ਼ਾਂ ਨੇ। ਪਰ ਸਿੱਖ ਨਫਾ ਨੁਕਸਾਨ ਨਹੀਂ ਵੇਖਦਾ, ਪਹਿਲਾਂ ਕੌਮ ਦੀ ਗੱਲ ਵੇਖਦਾ। ਉਹ ਵੇਖ ਰਹੇ ਆ, ਪਰ ਆਪਾਂ ਆਪਣੇ ਤਾਂ ਸਮਝ ਗਏ, ਆਪਾਂ ਸਾਜ਼ਿਸ਼ਾਂ ਚ ਕਿਉਂ ਆ ਰਹੇ ਆ? ਆਪਣਿਆਂ ਦੇ ਵਿੱਚ ਜਿਹੜੇ ਛੱਡੇ ਹੋਏ BJP ਦੇ ਜਾਂ ਦਿੱਲੀ ਦੇ, BJP ਨਹੀਂ, ਦਿੱਲੀ 'ਚ ਕੋਈ ਬੈਠਾ, ਚਾਹੇ ਪੰਜਾ ਚਾਹੇ ਫੁੱਲ ਹੈ, ਇਹ ਤਾਂ ਮੋਹਰਾ, ਪਰ ਦਿੱਲੀ ਪੰਜਾਬ ਖਿਲਾਫ ਸਾਜ਼ਿਸ਼ਾਂ ਕਰਦੀ ਹੈ, ਕਰਦੀ ਰਹੂ, ਕਿਉਂਕਿ ਪੰਜਾਬ ਦੇ ਲੋਕਾਂ ਤੋਂ ਡਰ ਹੈ ਕਿ ਬਾਬੇ ਨਾਨਕ ਦੀ ਅਣਖੀ ਕੌਮ ਹੈ, ਗੁਰੂ ਦੇ ਸਿਧਾਂਤ ਤੇ ਚੱਲਣ ਵਾਲੀ ਕੌਮ ਹੈ, ਇਹ ਬਾਬਰ ਨੂੰ ਜਾਬਰ ਕਹਿਣ ਵਾਲੀ ਕੌਮ ਹੈ। ਇਸ ਕਰਕੇ ਦਿੱਲੀ ਨੂੰ ਹਮੇਸ਼ਾ ਇਹ ਹੈ ਵੀ ਦੱਬ ਕੇ ਰੱਖੀਏ, ਇਹਨਾਂ ਨੂੰ ਪਾੜ ਕੇ ਰੱਖੀਏ। ਇਹ ਸਿਰਫ ਜਥੇਬੰਦਕ ਤੌਰ ਤੇ ਅਕਾਲੀ ਦਲ ਦੀ ਅਗਵਾਈ 'ਚ, ਅਕਾਲ ਤਖਤ ਦੀ ਅਗਵਾਈ 'ਚ ਇਕੱਠੇ ਹੁੰਦੇ ਨੇ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ। ਨਹੀਂ ਨਿਚੋੜ ਇਹੀ ਨਿਕਲੂ ਕਿ ਜੋ ਵੀ ਕੀਤਾ ਆਪਣਿਆਂ ਨੇ ਕੀਤਾ। ਹਾਂ, ਗੁਨਾਹ ਗੁਨਾਹ ਕਹੀ ਜਾਂਦੇ ਐ। ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਨਾਲੇ ਸ਼ਹੀਦ ਕਰਤਾ, ਨਾਲੇ ਅੱਤਵਾਦੀ ਬਣਾਤਾ ਸੀ, ਪਰ ਅਕਾਲੀ ਦਲ ਨੇ ਸ਼ਹੀਦੀ ਯਾਦਗਾਰ ਬਣ ਗਈ ਜਦੋਂ, ਤਾਂ ਅਕਾਲ ਤਖਤ ਤੋਂ ਜੋ ਵੀ ਨੌਨ ਸਿੱਖ ਜਾਂ ਬਾਹਰਲੇ ਸੂਬਿਆਂ ਵਾਲੇ ਲੋਕ, ਸਿੱਖੀ ਤੋਂ ਦੂਜੇ ਧਰਮ ਵਾਲੇ ਲੋਕ ਜੋ ਨਿਕਲਦੇ ਆ, ਵੇਖਦੇ ਆ ਸ਼ਹੀਦੀ ਯਾਦਗਾਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਤਾਂ ਮਹਿਸੂਸ ਹੁੰਦਾ ਵੀ ਯਾਰ ਇਹ ਤਾਂ ਸ਼ਹੀਦ ਨੇ ਇਹਨਾਂ ਦੇ, ਜਿਹਨੂੰ ਆਪਾਂ ਅੱਜ ਤੱਕ ਅੱਤਵਾਦੀ ਕਹੀ ਗਏ ਆ। ਵਿਰਾਸਤੀ ਮਾਰਗਾਂ ਦੀ ਗੱਲ ਕਰ ਲਓ, ਵਿਰਾਸਤੇ ਖਾਲਸਾ ਦੀ ਗੱਲ ਕਰ ਲਓ, ਤੇ ਬਾਬਾ ਬੰਦਾ ਸਿੰਘ ਦੀ ਯਾਦਗਾਰ, ਬਾਬਾ ਬੰਦਾ ਸਿੰਘ ਦੀ ਯਾਦਗਾਰ ਤੁਸੀਂ ਵੇਖੋ ਕਿ ਇਹ ਸਾਡੇ ਬੱਚਿਆਂ ਨੂੰ ਚੱਪੜ ਚਿੜੀ ਤੁਸੀਂ ਵੇਖਦੇ ਹੋ, ਬਾਬਾ ਬੰਦਾ ਸਿੰਘ ਦੀ ਯਾਦਗਾਰ ਕੀ ਸੁਨੇਹਾ ਦਿੰਦੀ ਹੈ। ਜਿਵੇਂ ਆਪਾਂ ਅਲਵੇਲੇ ਦਾ ਨਹੀਂ ਮਹਾਰਾਣੀ ਜਿੰਦ ਕੌਰ ਦੇ ਪ੍ਰਸੰਗ ਸੁਣਦੇ ਕਿ ਅਸੀਂ ਵੀ ਹੁੰਦੇ ਸੀ ਮਾਲਕ ਪੰਜਾਬ ਦੇ, ਸਾਡਾ ਵੀ ਇੱਥੇ ਰਾਜ ਹੁੰਦਾ ਸੀ। ਇਹ ਮੈਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਾਂ ਪੜ੍ਹਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਯਾਦਾਂ ਪੜ੍ਹਦੇ ਹਾਂ, ਤਾਂ ਸਾਡੇ ਖੂਨ ਦੇ ਵਿੱਚ, ਸਾਡੇ ਬੱਚਿਆਂ ਦੇ ਖੂਨ ਦੇ ਵਿੱਚ ਇਹ ਜਜ਼ਬਾ ਆਉਂਦਾ ਵੀ ਸਾਡਾ ਵੀ ਰਾਜ ਹੁੰਦਾ ਸੀ। ਪਰ ਰੌਲਾ ਇਹ ਹੈ, ਹਮੇ ਤੋਂ ਆਪਣੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮਤਾ, ਜਾਂ ਕਿਸ਼ਤੀ ਡੁੱਬੀ ਪਾਣੀ ਕਮਤਾ। ਇਹ ਆਪਣੇ ਹੀ ਮਾਰ ਰਹੇ ਹੈ, ਪਰ ਕੌਮ ਸਮਝੇ, ਲੋਕ ਵੇਖਣ। ਆਹ ਤਾਂ ਤਜਰਬਾ ਹੋ ਗਿਆ, ਤਜਰਬਾ ਅਕਾਲੀ ਦਲ ਨਾਲ ਲੜੇ ਜੀ, ਨਹੀਂ ਲੜਿਆ। ਬਾਗੀ ਕਹਿੰਦੇ ਲੜਨਾ ਚਾਹੀਦਾ ਸੀ, ਬਾਅਦ ਚ ਕਹਿੰਦੇ ਜਦੋਂ ਲੜ ਲਿਆ, ਚਲੋ ਹੁਣ ਮਦਦ ਕਰਤੀ ਬਰਨਾਲੇ ਤੇ, ਸ਼ਰੇਆਮ ਕੀਤੀ ਹੈ, ਸਭ ਨੇ ਕੀਤੀ ਹੈ, ਫਿਰ ਵੀ 5000 ਨਿਕਲਦੀ ਹੈ। ਸੋ ਇਸ ਕਰਕੇ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਖਾਂਦੇ ਦੀ ਦਾੜੀ ਹਿੱਲਣ ਵਾਲੀ, ਇਹ ਬਾਗੀਆਂ ਦਾ, ਵਿਰੋਧੀਆਂ ਦਾ ਕੰਮ ਇਹ ਹੈ, ਇਹਨਾਂ ਦਾ ਇੱਕੋ ਹੀ ਹੈ, ਜੀਭ ਨਿਕਲੀ ਪਈ ਹੈ, ਜੀਭ ਨਿਕਲੀ ਪਈ ਹੈ ਵੀ ਕਰ ਲਓ ਜੀ BJP ਨਾਲ ਸਮਝੌਤਾ ਕਰ ਲਓ। ਨਕਾਰੇ ਨਕਾਰੇ ਕਹੀ ਜਾਂਦੇ ਆ, ਫਿਰੋਜ਼ਪੁਰ ਤੋਂ ਕੁਛ ਵੋਟਾਂ ਤੇ ਹਾਰੇ ਆ, ਬਠਿੰਡਾ ਜਿੱਤ ਗਏ, ਆ ਮਾਲਵਾ ਤਾਂ ਸਾਰਾ ਜਿੱਤੇ ਹੀ ਆ ਅਕਾਲੀ ਦਲ ਨੇ, ਠੀਕ ਹੈ। ਜਿੱਥੋਂ ਦੇ ਨੰਬਰਦਾਰ ਤੁਸੀਂ ਹੋ, ਉੱਥੇ ਜ਼ੀਰੋ ਹੋਈ ਆ ਤੁਹਾਡੀਆਂ ਕਰਤੂਤਾਂ ਕਰਕੇ, ਤੇ ਫੇਰ ਕਹੀ ਜਾਂਦੇ ਹੋ ਜੀ ਨਹੀਂ ਜੀ। ਸੋ ਇਸ ਕਰਕੇ ਮੈਂ ਇਹੀ ਕਹਿਣਾ ਸਿੱਖ ਕੌਮ ਨੂੰ ਵੀ ਇਕੱਠੇ ਹੋ, ਲੜ ਲਾਂਗੇ, ਫੇਰ ਲੜ ਲਾਂਗੇ, ਮਾੜਾ ਜਿਹਾ ਨੇੜੇ ਤਾਂ ਲੱਗੋ। ਸੱਤਾ ਦੀ ਗੱਲ ਨਹੀਂ, ਸੱਤਾ ਚ ਆਉਣ ਵਾਸਤੇ ਨਾ ਇਕੱਠੇ ਹੋ, ਸੱਤਾ ਵਾਸਤੇ ਜਮਾ ਨਾ ਹੋ ਇਕੱਠੇ, ਪਰ ਯਾਰ ਲੜਾਈ ਤਾਂ ਲੜੋ, ਦਿੱਲੀ ਨਾਲ ਲੜਨਾ ਆਪਾਂ।
ਯੂਨੀਵਰਸਿਟੀ ਦੇ ਮਸਲੇ ਤੇ, ਸੈਨੇਟ ਦੇ ਮਸਲੇ ਕੌਣ ਬੋਲਿਆ? ਠੀਕ ਹੈ ਜੀ, ਵਿਧਾਨ ਸਭਾ ਦੇ ਮਸਲੇ ਤੇ ਕੌਣ ਬੋਲਿਆ ਜੀ? ਜੇ ਅਕਾਲੀ ਦਲ ਦੇ ਹੁੰਦੇ ਆਪਾਂ ਕਹਿ ਤਾਂ ਦਿੰਦੇ ਵੀ ਛੱਡੋ ਸਰਕਾਰ, ਛੱਡੋ, ਅਸਤੀਫਾ ਦਿਓ, ਪਰਾਂ ਹੋ ਜਾਓ। ਪਰ ਉਦੋਂ ਤਾਂ ਅਕਾਲੀ ਗੌਰਮੈਂਟ ਵੇਲੇ ਤਾਂ ਨਿੱਕਾ ਜਿਹਾ ਕੋਈ ਐਕਸੀਡੈਂਟ ਹੋ ਜੇ ਬੱਸ ਦਾ ਤਾਂ ਪੰਜਾਬ ਬੰਦ ਹੋ ਜਾਂਦਾ ਸੀ, ਦਿੱਲੀ ਤੱਕ ਦਾ ਮੀਡੀਆ ਰੌਲਾ ਪਾਉਣ ਲੱਗ ਜਾਂਦਾ ਸੀ। ਮੈਂ ਇਹ ਕਹਿਣਾ ਵੀ ਜ਼ਰੂਰੀ ਨਹੀਂ ਕਿਸੇ ਮੇਰੇ ਤੇਰੇ ਵਰਗੇ ਦੇ ਕਹੇ ਲੱਗੋ, ਆਪਾਂ ਇਤਿਹਾਸ ਤਾਂ ਵਾਚੋ, ਵੇਖੋ ਤਾਂ ਸਹੀ। ਸੋ ਇਸ ਕਰਕੇ ਮੇਰਾ ਕਹਿਣ ਦਾ ਭਾਵ ਇਹੀ ਹੈ, ਇਹ ਸਭ ਹਮੇਸ਼ਾ ਦਿੱਲੀ ਨੇ ਸਾਨੂੰ ਝੁਕਾਇਆ, ਝੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਸਿੱਖ ਕੌਮ ਇਹੀ ਕਹਿੰਦੀ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਠੀਕ ਹੈ, ਕਈ ਵਾਰੀ ਗਿਲੇ ਗਮ ਹੁੰਦੇ ਆ, ਪਰ ਬੀਜੇਪੀ ਨੂੰ ਮੂੰਹ ਤਾਂ ਨਹੀਂ ਲੱਗ ਰਿਹਾ, ਠੀਕ ਹੈ, ਪਰ ਫਾਇਦਾ ਫਿਰ ਵੀ ਦਿੱਲੀ ਲੈ ਰਹੀ ਹੈ। ਮੈਂ ਇਹ ਵੀ ਨਹੀਂ ਕਹਿੰਦਾ ਸਿੱਖ ਕੌਮ ਨੂੰ ਖੁਸ਼ ਹੋਣ ਦੀ ਲੋੜ ਨਹੀਂ, ਇਹ ਨਤੀਜਿਆਂ ਤੋਂ ਚਾਰਾਂ ਤੋਂ ਸਿੱਖ ਕੌਮ ਨੂੰ ਨਿਰਾਸ਼ਤਾ ਹੀ ਮਿਲੀ ਹੈ। ਪਰ ਜਿਹੜੇ ਆਪਣਿਆਂ ਨੂੰ ਜ਼ਰੂਰ ਪਹਿਚਾਨ ਲਓ ਵੀ ਕੀ ਕਹਿੰਦੇ, ਅੱਜ ਗੱਲ ਹੋਰ ਹੈ, ਕੱਲ੍ਹ ਨੂੰ ਗੱਲ ਹੋਰ ਹੈ। ਅੱਜ ਬੀਜੇਪੀ ਛੱਡੋ, ਕੱਲ੍ਹ ਨੂੰ ਧੜਾ ਧੜ ਧੜਾ ਧੜਾ ਬੀਜੇਪੀ ਜਾ ਰਹੇ ਹੈ, ਤੁਸੀਂ ਲਾਈਨ ਵੱਡੀ ਹੋਈ ਪਈ ਹੈ। ਸੋ ਇਸ ਕਰਕੇ ਬਹੁਤ ਮੈਂ ਤਾਂ ਸਮਝਦਾ ਸੁਖਰਾਜ ਸਿੰਘ ਨਾਲ ਵੀ ਮੇਰਾ ਅਫਸੋਸ ਹੈ ਵੀ ਯਾਰ ਚਲੋ ਤੂੰ ਕੌਮ ਦੀ ਲੜਾਈ ਲੜੀ ਹੈ, ਤੇਰੇ ਬਜ਼ੁਰਗਾਂ ਨੇ ਸ਼ਹਾਦਤ ਦਿੱਤੀ ਹੈ, ਉਹ ਜਾਈ ਥੋੜ੍ਹੀ ਜਾਣੀ ਹੈ, ਠੀਕ ਹੈ ਸਿਆਸੀ ਤੌਰ ਤੇ, ਪਰ ਉਹ ਫਿਰ ਵੀ ਵਿਚਾਰਾ ਸੰਘਰਸ਼ ਕਰ ਲਿਆ, ਪਰ ਲੋਕਾਂ ਨੂੰ ਸੋਚਣਾ ਚਾਹੀਦਾ ਸੀਗਾ। ਪਰ ਹੁਣ ਕਲੀਅਰ ਹੋ ਗਈ ਗੱਲ, ਇਹ ਆਪਾਂ ਨੂੰ ਵੇਖਣਾ ਪਊਗਾ।
ਜੀ, ਬਹੁਤ ਧੰਨਵਾਦ।
ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।